ਪਠਾਨਕੋਟ ਡੈਡਲਹੋਜੀ ਰੋਡ ਦੇ ਬਦਰਵਾ ਇਲਾਕੇ ਵਿੱਚ ਇੱਕ ਕਰਵਿਚਾ ਅਚਾਨਕ ਅੱਗ ਲੱਗ ਗਈ ਅੱਗ ਇੰਨੀ ਭਿਆਨਕ ਸੀ ਕਿ ਕੁਝ ਹੀ ਸਮੇਂ ਵਿੱਚ ਸਾਰਾ ਕਰ ਇਸ ਅਗਦੀ ਚਪੇਟ ਵਿੱਚ ਆ ਗਿਆ ਜਿਸ ਤੋਂ ਬਾਅਦ ਸਥਾਨਿਕ ਲੋਕਾਂ ਨੇ ਇਸ ਦੀ ਸੂਚਨਾ ਫਾਇਰ ਬ੍ਰਿਗੇਡ ਵਿਭਾਗ ਨੂੰ ਦਿੱਤੀ ਅਤੇ ਮੌਕੇ ਤੇ ਹੀ ਫਾਇਰ ਬ੍ਰਿਗੇਡ ਦੇ ਅਧਿਕਾਰੀ ਪਹੁੰਚ ਕੇ ਇਸ ਅੱਗ 'ਤੇ ਕਾਬੂ ਪਾਉਣ ਲੱਗੇ ਹੈਰਾਨ ਜਨਕ ਗੱਲ ਇਹ ਹੈ ਕਿ ਇਸੇ ਕਰਦੇ ਵਿੱਚ 2 ਮਹੀਨੇ ਪਹਿਲਾਂ 15 ਨਵੰਬਰ ਨੂੰ ਵੀ ਅੱਗ ਲੱਗੀ ਸੀ ਅਤੇ ਕੜੀ ਮਸ਼ੱਕਤ ਤੋਂ ਬਾਅਦ ਉਸ ਸਮੇਂ ਵੀ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਅੱਗ 'ਤੇ ਕਾਬੂ ਪਾਇਆ ਸੀ ਅਤੇ ਅੱਜ ਵੀ ਇੱਕ ਵਾਰ ਮੁੜ ਤੋਂ ਇਸ ਕਰ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ ਫਿਲਹਾਲ ਫਾਇਰ ਬ੍ਰਿਗੇਡ ਅਧਿਕਾਰੀ ਅੱਗ 'ਤੇ ਕਾਬੂ ਪਾਉਣ ਵਿੱਚ ਲੱਗੇ ਹੋਏ ਹਨ ਅਤੇ ਅੱਗ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ ਬਨਰੋ ਸਾਡਨਾਂ ਤੇ ਦੇਖਦੇ ਹੋ ਪੰਜਾਬ ਜੇ ਕੀ ਨਿਊਜ਼ ਪਾਉਂਦਾ ਕੋਈ ਨਹੀਂ ਬਾਈ ਵੱਡੀ ਬਾਈ ਅੰਦਰ ਆ ਘਰ ਹੈ ਵੀ ਅੰਦਰ ਕੋਈ ਸਰੀਆ ਫੈਮਲੀਆ ਫੈਮਲੀ ਅੰਦਰ ਆ ਸਾਡੇ ਲੋਕ ਤੁਹਾਡੇ ਨਾਤੇ ਦੇ ਚੱਲਦੇ ਲੱਗੇ ਦੇ ਸਾਹਮਣੇ ਆਈਏ ਕੀ ਦੇਖੋ ਜੀ ਅੱਜ ਤੋਂ ਥੋੜੇ ਦਿਨ ਪਹਿਲੇ 15 ਨਵੰਬਰ ਨੂੰ ਵੀ ਇਹਨਾਂ ਦੇ ਘਰ ਅਗ ਲੱਗੀ ਪਰ ਪਿਛਲੀ ਵਾਰੀ ਜਿਹੜੀ ਅੱਗ ਲੱਗੀ ਉਹ ਕੋਟੇ ਤੇ ਲੱਗੀ ਤੇ ਉਹਦਾ ਕੋਈ ਇਦਾਂ ਹੋਇਆ ਨੁਕਸਾਨ ਬਚਾਉ ਗਿਆ ਪਰ ਮਾਣਵੀ ਦਿਆ ਨਾਲ ਕੀ ਇੰਨਾ ਜ਼ਿਆਦਾ ਨੁਕਸਾਨ ਨਹੀਂ ਹੋਇਆ ਪਰ ਇਸ ਵਾਰ ਜਿਹੜੀ ਅੱਗ ਲੱਗੀ ਹੈ ਇਹ ਕੋਈ ਪੌਣੇ ਕੇ 4 ਵਜੇ ਇਹਨਾਂ ਦੇ ਅੱਗ ਲੱਗੀ ਹੈ ਤੇ ਤਿੰਨ ਗੱਡੀਆਂ ਇਸ ਲਈ ਫਾਇਰ ਬ੍ਰਿਗੇਡ ਦੀਆਂ ਆ ਚੁੱਕੀਆਂ ਨੇ ਤੇ ਅੱਗ ਬੁਝਾਉਣ ਰਿਹਾ ਇਹਨਾਂ ਦੇ ਅੰਦਰ ਕੰਮ ਬੜਾ ਹੋਇਆ ਲੱਕੜ ਦਾ ਪਲਾਇ ਉਸ ਸੀਮਾ ਕੋਈ ਪਲਾਸਟਿਕ ਦੀ ਜਿਹੜਾ ਬਾਉਂਡਰੀ ਹੋਈ ਦੀ ਹੈ ਸਾਰੀ ਅੱਗ ਲੱਗੀ ਦੀ ਹੈ ਅੰਦਰ ਭਖੀ ਦੀ ਬੜੀ ਕੰਮ ਔਰ ਇਸ ਵਾਰੀ ਜਿਹੜਾ ਅੱਗ ਲੱਗੀ ਹੈ ਇਹ ਨਾਲ ਬਹੁਤ ਨੁਕਸਾਨ ਹੋਇਆ ਇਹਨਾਂ ਦਾ ਪਰ ਇਹ ਹੈ ਪਰਮਾਤਮਾ ਦੀ ਕਿਰਪਾ ਕੀ ਜਾਨਵਾਲ ਦੀ ਰੱਖਿਆ ਹੋ ਗਈ ਹੈ ਕਿਉਂਕਿ ਜਦ ਪਰ ਮਿਸਤਰੀ ਲੱਗੇ ਦੇ ਹੀ ਤਿੰਨ ਮਿਸਤਰੀ ਲੱਗੇ ਦੇ ਹੀ ਤਿੰਨੇ ਮਿਸਤਰੀ ਪੌੜੀ ਨਾਲ ਤੇ ਸਲਾ ਮਾਰ ਕੇ ਥੱਲੇ ਉਤਰਿਆ ਤੇ ਇੱਕ ਉਹਨਾਂ ਦਾ ਬੁੜਾ ਤੇ ਇੱਕ ਉਹਨਾਂ ਦੀ ਨੂੰ ਉਹ ਵੀ ਦੋ ਉੱਤੇ ਹੀ ਉਹਨਾਂ ਨੂੰ ਵੀ ਉਹਨਾਂ ਨੇ ਪੌੜੀ ਲਾ ਕੇ ਥੱਲੇ ਉਤਾਰਿਆ ਇਹ ਨਾਲ ਉਹਨਾਂ ਦਾ ਤੇ ਬਚਾਅ ਹੋ ਗਿਆ ਪਰ ਘਰ ਦਾ ਬਾਕੀ ਸਾਰਾ ਸਮਾਨ ਜਿੰਨਾ ਵੀ ਆ ਉਹ ਸਾਰਾ ਹੀ ਸੜਕੇ ਸੁਆਹ ਹੋ ਗਿਆ ਕੋਈ ਵੀ ਚੀਜ਼ ਨਹੀਂ ਬਚੀ ਆ ਸਾਨੂੰ ਟੈਲੀਫੋਨਾਂ 'ਚ ਸੂਚਨਾ ਮਿਲੀ ਕਿ ਅਜੇ ਮੈਂ ਦੇ ਘਰ ਦੇ ਬੈਕਸਾਈਡ ਹਸਪੀਟਲ ਦੀ ਬੈਕਸਾਈਡ ਤੇ ਮਕਾਨ 'ਚ ਅੱਗ ਲੱਗੀ ਆ ਸਾਡੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਅਸੀਂ ਆ ਕੇ ਅੱਗ ਤੇ ਕੰਟਰੋਲ ਕੀਤਾ ਸਾਡੀਆਂ ਤਕਰੀਬਨ 3 ਗੱਡੀਆਂ ਲੱਗੀਆਂ ਤੇ ਮਕਾਨ ਦੇ ਵਿੱਚ ਜਿਹੜਾ ਇਸ ਮਕਾਨ ਤੇ ਪਹਿਲੇ ਵੀ ਅੱਗ ਲੱਗ ਚੁੱਕੀ ਹੈ ਜੀ ਅਸੀਂ ਪਹਿਲੇ ਵੀ ਇਹਨੂੰ ਅਵੇਅਰ ਕਰ ਚੁੱਕੇ ਸੀ ਕਿ ਥੋੜਾ ਫਾਇਰ ਦਾ ਆਪਣਾ ਸਿਸਟਮ ਬਣਾ ਕੇ ਰੱਖੋ ਪਰ ਜਿਹੜਾ ਹੈ ਨੇ ਇਹਨਾਂ ਨੇ ਕੀਤਾ ਹੁਣ ਦੁਬਾਰਾ ਉਸੇ ਤਰ੍ਹਾਂ ਸ਼ਾਰਟ ਸਰਕਟ ਹੋਇਆ ਤੇ ਉਹਦੇ ਨਾਲ ਅੱਗ ਲੱਗ ਗਈ ਹੈ ਜੀ ਕੋਈ ਜਾਨੀ ਨੁਕਸਾਨ ਸਰ ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ ਬਾਕੀ ਜਿਹੜਾ ਸਮਾਨ ਦਾ ਹੈਗਾ ਉਹ ਮਾਲਕਾਂ ਨੂੰ ਦੱਸ ਸਕਦੇ ਕਿ ਕੀ ਕੀ ਨੁਕਸਾਨ ਹੋਇਆ ਹੈ ਜੀ ਕਿਦਾਂ ਬਗੇ ਤਾਂ ਸਰ ਥੱਲੋ ਦੇ ਨਾਲ ਕੋਈ ਸ਼ਾਰਟ ਸਰਕਟ ਹੋਇਆ ਹੈ ਕੋਈ ਇਕੁਪਮੈਂਟ ਨਾਲ ਚੱਲਦਾ ਰਹਿ ਗਿਆ ਹੈ ਜਿਸ ਨਾਲ ਅੱਗ ਲੱਗੀ ਹੈ ਓਰੇ